ਹਾਂਜੀ, ਦੁਨੀਆ 'ਚ ਵੱਸਦੇ ਹੋਏ ਵੀਰੋ, ਜੇ ਪੁਰਖ ਅਕਾਲ ਨੂੰ ਸਮਝੋ ਬਾਪ, ਸ੍ਰਿਸ਼ਟ ਸਬਾਈ ਭੈਣਾ ਭਾਈ ਨਜ਼ਰੀ ਆਈ ਹੈ। ਸਾਰੀ ਦੁਨੀਆ ਤੁਹਾਡੀ ਇੱਕ ਨਾਤਾ। ਜੇ ਖੂਨ ਦੇ ਰਿਸ਼ਤੇ ਨਾ ਵੇਖਿਓ ਤੇ ਇੱਕ ਥੋੜ੍ਹਾ ਜਿਹਾ ਟੱਬਰ ਰਹਿ ਜਾਂਦਾ ਹੈ, ਥੋੜ੍ਹੇ ਜਿਹੇ ਪਰਿਵਾਰ ਰਹਿ ਜਾਂਦੇ ਹਨ। ਅੱਜ ਕੱਲ੍ਹ ਤਾਂ ਆਬਾਦੀ ਵੈਸੇ ਘੱਟ ਹੈ, ਇੱਕ ਬੱਚਾ ਪੈਦਾ ਕਰਨਾ ਦੂਸਰਾ, ਤਾਂ ਫਿਰ ਸਿਸਟਰ ਸਬਾਈ ਅਤੇ ਖੂਨ ਦੇ ਰਿਸ਼ਤੇ ਵੀ ਫਿਰ ਘੱਟ ਹੀ ਹੋ ਗਏ। ਤੋ ਆਤਮਾ ਤੇ ਜਿਹੜਾ ਸਭ ਦੇ ਵਿੱਚ ਆਤਮਾ ਹੈ, ਉਹਨਾਂ ਦਾ ਪਰਮਾਤਮਾ ਹੈ, ਦੋਵੇਂ ਜੋਤ ਰੂਪ ਹਨ, ਇਸ ਕਰਕੇ ਸਾਰੇ ਰਿਸ਼ਤੇਦਾਰ ਹੋ। ਮਸਲਾ ਇਸ ਗੱਲ ਦਾ ਹੈ, ਸਾਰੇ ਹੀ ਸਿਫਤੀ ਨਾਮ ਹਰ ਧਰਮ ਦੇ ਕੋਈ ਗਾਉਂਦਾ ਹੈ, ਕੋਈ ਅੱਲਾ ਹੈ, ਕੋਈ ਖੁਦਾ ਕਹਿੰਦਾ ਹੈ, ਕੋਈ ਸਤਿਨਾਮ ਵਾਹਿਗੁਰੂ ਕਹਿੰਦਾ ਹੈ, ਕੋਈ ਓਮ ਕਹਿੰਦਾ ਹੈ, ਕੋਈ ਸੀਆ ਰਾਮ ਕਹਿੰਦਾ ਹੈ, ਕੋਈ ਰਾਧੇ ਕ੍ਰਿਸ਼ਨ ਕਹਿੰਦਾ ਹੈ, ਕੋਈ ਰਾਧੇ ਸੁਆਮੀ ਕਰਦਾ ਹੈ, ਧੰਨ ਨਿਰੰਕਾਰ ਕਰਦਾ ਹੈ, ਕੋਈ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਗਾਉਂਦਾ ਹੈ। ਹੁਣ ਇੱਕ ਗੱਲ ਹੈ, ਜਦੋਂ ਤੁਸੀਂ ਕਿਸੇ ਆਮ ਜੀਵ ਨੂੰ ਬੁਲਾਉਂਦੇ ਹੋ, ਤੁਸੀਂ ਇੱਕਦਮ ਕਹਿੰਦੇ ਹੋ ਭਾਈ, ਉਹ ਆਵਾਜ਼ ਸੁਣਦਾ, ਹਾਂ ਦੱਸੋ ਕੀ ਗੱਲ ਹੈ। ਉਹ ਹਾ- ਉਹ ਉਹ ਆਣ ਕੇ ਆਵਾਜ਼ ਸੁਣ ਕੇ ਹਾਜ਼ਰ ਹੁੰਦਾ ਹੈ ਤੇ ਉਹ ਕਹਿੰਦਾ ਵੀ ਆ ਕੇ ਆਪਾਂ ਨਾਂ ਲਈ ਜਾਈਏ, ਅਗਾੜੀ ਗੱਲ ਨਾ ਕਰੀਏ, ਤੇ ਉਹ ਕਹਿੰਦਾ ਅੱਗੇ ਤੇ ਗੱਲ ਕਰ, ਕਹਿਣਾ ਕੀ ਚਾਹੁੰਦੇ ਜੋ ਤੁਸੀਂ। ਪਤੀ ਪਤਨੀ ਹੋਵੇ, ਮਾਂ ਬੇਟਾ ਹੋਵੇ, ਕੋਈ ਰਿਸ਼ਤੇਦਾਰ ਹੋਵੇ, ਦੋਸਤ ਹੋਵੇ, ਕੋਈ ਨੌਕਰੀ ਕਰਦੇ ਹੋ, ਤੇ ਆਂਹਦੇ ਹਾਂ ਜੀ ਅੱਗੇ ਦੱਸੋ ਕੀ ਗੱਲ ਆ, ਤੇ ਉਹ ਫਿਰ ਕਹਾਣੀ ਛੇੜਦਾ ਹੈ। ਅੱਜ ਸਿਫਤੀ ਨਾਮ ਸਾਰੇ ਦਿੱਤੇ ਹੋਏ ਹਨ, ਉਸ ਨਾਮ ਦੇ ਨਾਲ ਜੋ ਸਰੂਪ ਨਿਰਗੁਣ ਨਿਰੰਕਾਰ ਸੱਚਖੰਡ ਦਾ ਮਾਲਕ ਜੋ ਜਰਰੇ ਜਰ ਸਮਾਇਆ, ਉਹ ਹਾਜ਼ਰ ਹੋ ਜਾਂਦਾ ਹੈ। ਪਰ ਇੱਥੇ ਸਵਾਲ ਇਹ ਹੈ ਕਿ ਇਨਸਾਨ ਇੱਥੇ ਗਲਤੀ ਕਰ ਜਾਂਦਾ ਹੈ, ਜੋ ਹਾਜ਼ਰ ਹੁੰਦਾ ਉਹਨੂੰ ਹਾਜ਼ਰ ਸਮਝਦਾ ਹੀ ਨਹੀਂ। ਬਹੁਤ ਸਾਰੇ ਵੀਰਾਂ ਨਾਲ ਮੇਰੀ ਜਦ ਬਾਹਰ ਗੱਲ ਹੁੰਦੀ ਹੈ ਔਰ ਉਹ ਅਗਾੜੀਓਂ ਕਹਿ ਦਿੰਦੇ ਹਨ ਵੀ ਪਰਮਾਤਮਾ ਸਭ 'ਚ ਹੈ, ਤੇਰੇ 'ਚ ਹੈ, ਮੇਰੇ ਹੈ ਔਰ ਸਾਰਿਆਂ 'ਚ ਹੈ, ਸਮਾਇਆ ਹੋਇਆ ਅਤੇ ਹਰ ਥਾਂ 'ਤੇ ਮੌਜੂਦ ਹੈ। ਫਿਰ ਮੇਰਾ ਕਈ ਵਾਰੀ ਸਵਾਲ ਹੁੰਦਾ ਵੀ ਜਦੋਂ ਕੋਈ ਦੋ ਦੋਸਤ ਕੇਲੇ ਖਾਂਦੇ ਹਨ, ਉਹ ਆਪਸ ਵਿੱਚ ਕਿਉਂ ਕਹਿ ਰਹਿੰਦੇ ਹਨ, ਉਹਨੂੰ ਕਿਉਂ ਨਹੀਂ ਸੱਦਦੇ? ਉਹ ਵਿਰਲੇ ਹਨ ਜੋ ਉਸ ਵੇਲੇ ਪਰਮਾਤਮਾ ਨੂੰ ਸੱਦਦੇ ਹਨ ਅਤੇ ਯਕੀਨ ਕਰਦੇ ਹਨ ਕਿ ਉਹਨਾਂ ਦਾ ਪਾਤਸ਼ਾਹ ਜਿਹੜਾ ਹੈ ਉਹ ਹਾਜ਼ਰ ਹੈ ਔਰ ਉਹਦਾ ਭੋਗ ਲਵਾਉਂਦੇ ਹਨ। ਸਤਿਗੁਰੂ ਬੜੀ ਪਿਆਰੀ ਚੀਜ਼ ਹੁੰਦੀ ਹੈ। ਹੁਣ ਦੁਖੀ ਜਾਓ ਤਾਂ ਉਹ ਅੱਜ ਦੇਖੀਏ, ਉਹ ਕਹਿੰਦਾ ਅੱਗੇ ਗੱਲ ਕਰਨਾ, ਫਿਰ ਮੈਂ ਤੂੰ ਆਵਾਜ਼ ਮਾਰੀ ਮੈਂ ਆ ਗਿਆ। ਹਿੰਦੂ ਕਹੇ ਓਮ ਓਮ, ਹਿੰਦੂ ਕਹੇ ਓਮ ਓਮ, ਓਮ ਹਾਜ਼ਰ ਹੁਆ। ਵੋ ਕਹਿਤਾ ਹੈ ਓਮ ਤੋ ਮੈਂ ਹੈ ਹੀ ਹੂੰ, ਆਗੇ ਕਰੋ ਬਾਤ।
ਯਹੂਦੀ ਈਸਾਈ ਕਹੇ ਖੁਦਾ ਖੁਦਾ, ਖੁਦਾ ਹਾਜ਼ਰ ਹੁਆ, ਕਹਿਤਾ ਮੈਂ ਖੁਦਾ ਤੋ ਹੈ ਹੀ ਹੂੰ, ਆਗੇ ਕਰੋ ਬਾਤ। ਕੁਛ ਹੁਆ। ਮੁਸਲਮ ਕਹੇ ਅੱਲਾ ਅੱਲਾ, ਅੱਲਾ ਹਾਜ਼ਰ ਹੁਆ, ਕਹਿਤਾ ਮੈਂ ਅੱਲਾ ਹੈ ਹੀ ਹੂੰ, ਆਗੇ ਕਰੋ ਬਾਤ। ਰਾਮ ਰਾਮ ਸੀਆ ਰਾਮ ਸ਼ਬਦ ਰੂਪੀ ਹਾਜ਼ਰ ਹੁਆ, ਕਹਿਤਾ ਸੀਆ ਤੋ ਤੇਰੀ ਸੁਰਤੀ ਹੈ ਤੇ ਰਾਮ ਮੈਂ ਸ਼ਬਦ ਹੂੰ, ਮੈਂ ਤੋ ਹਾਜ਼ਰ ਹੁਆ, ਆਗੇ ਕਰੋ ਬਾਤ। ਰਾਧੇ ਕ੍ਰਿਸ਼ਨ ਕਹਿ ਰਹਾ ਹੈ तो कहता है कि राधा तेरी आत्मा है तो कृष्ण मैं परमात्मा हूँ, ज्योत रूप हूँ। वो हाजिर हुआ कहता है ऐ मेरी राधा मैं हाजिर हुआ तो ऐ ये तो मेरा नाम है ही है, आगे करो बात। धन निरंकार धन निरंकार कहे निरंकार हाजिर हुआ, वो कहता है निरंकार तो मैं है ही हूँ, आगे करो बात। राधा स्वामी पंज शब्द गाहे, आंदा पांच ही तो मेरे जो स्वरूप का नाम है। वो हाजिर हुआ, वो कहता राधा तो आत्मा है, स्वामी परमात्मा हूँ मैं, ये तो मैं है ही हूँ, सबका स्वामी हूँ, आगे करो बात। भगती हाजिर हुआ कहता है सोहंग महाराज शेर सिंह विष्णु भगवान दी जय। तो सचखंड से अर्श से फर्श से अर्श से फर्श पर हाजिर हुआ। भगवान कहता है ऐ मेरे भगत सोहंग महाराज शेर सिंह विष्णु भगवान तो है ही हूँ, तो मेरे जीतता जीतता भी मैं हूँ, तो आगे करो बात।
भगवान खड़ा हो गया, जीव चुप है। वो कहता है नाम लिया मैं तो अर्श से फर्श पर आ गया, आगे बात तो करो मेरे साथ। तो बात तो कोई सूझी नहीं, जे ही रटन लाई गया, जे ही रटन लाई गया। कबीर जी ने लोई को ड्यूटी दी कि मैं चला हूँ, जब कोई मरीज आए तो राम कह देना है। तो जो मरीज आया, लोई जी ने राम कहा। फिर उसने सोचा कि, कि पता नहीं कुछ ठीक ना होया हो। फिर दूसरी बारी राम कह दिया, फिर यकीन होया कि थोड़ा और कह दूं। फिर तीसरी बारी राम कहा तो वो ठीक हो गया। ਕਬੀਰ ਜੀ ਆਏ, ਲੋਈ ਅੱਜ ਕੋਈ ਆਇਆ? ਆਂਦੇ ਹਾਂ, ਇਸ ਤਰ੍ਹਾਂ ਮੈਂ ਰਾਮ ਕਿਹਾ, ਫਿਰ ਦੂਸਰੀ ਵਾਰੀ ਰਾਮ ਕਿਹਾ, ਫਿਰ ਤੀਸਰੀ ਵਾਰੀ ਰਾਮ ਕਿਹਾ। वो कहते जब पहली बारी राम कहा है तो आपको यकीन नहीं आया, आपको ये नहीं हुआ कि राम हाजिर हो गया, आपको इतने बरी का नाम लेके फिर आपने क्यों इतनी बार बोला? अब सारी दुनिया गायन गा रही है, लेकिन जो हाजिर हुआ है उससे बात नहीं करता। इंसान हाजिर होता है तो बात करता है। तो परमात्मा ने फिर बात उठाई, ऐ जीव ਉੱਨੀ ਮੱਘਰ ਚੌਦਾਂ ਮੱਘਰ ਦੋ ਹਜ਼ਾਰ ਉੱਨੀ ਬਿਕਰਮੀ ਨੂੰ उसने बोला मैं हाजिर तो हो हो, हो गया हूँ, यह देख मेरा, ਸੱਚ ਦੱਸੋ ਮਿਲੋਗੇ ਨਾਲ, ਕਿ ਮੇਰੇ ਨਾਲ ਮਿਲ ਜੋਗੇ, ਤੁਹਾਡੀ ਆਤਮਾ ਮੇਰੇ ਨਾਲ ਜੁੜ ਜੂਗੀ? ਮੈਨੂੰ ਹੁਣ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਵਾਕਿਆ ਤੁਸੀਂ ਮੇਰੇ ਨਾਲ ਮਿਲ ਜਾਓਗੇ? ਕਿਉਂਕਿ ਪਰਮਾਤਮਾ ਕਹਿੰਦਾ जितनी देर मैं अंदर से नहीं मिलाता उतनी देर बाहर कभी दिखाई नहीं देता, अंदर से तब्दील करता हूँ। ਸੱਚ ਦੱਸੋ ਮਿਲੋਗੇ ਨਾਲ, ਹਰ ਮਿਲਣੀ ਆਪ ਕਰਾਈ। ਆਂਦਾ ਮੈਂ ਖੁਦ ਤੁਹਾਡੇ ਨਾਲ ਹੁਣ ਮਿਲਣੀ ਕਰਨ ਲੱਗਾ। तुमने यकीन नहीं किया कि मैं हाजिर हो गया तो, लेकिन मैं आमो सामने होके नौ सौ चौरानवे चौकड़ी युग बाद तुझे समझाने आया हूँ। ਸੱਚ ਦੱਸੋ ਮਿਲੋਗੇ ਨਾਲ, ਹਰ ਮਿਲਣੀ ਆਪ ਕਰਾਈ। ਮੇਰੇ ਨਾਲ ਘੁੱਟ ਕੇ ਮਿਲੋਗੇ, ਮੇਰੇ ਨਾਲ ਮੁਹੱਬਤ ਜੋੜ ਲੋਗੇ, ਮੇਰੇ ਨਾਲ ਨੇਹ ਜੋੜ ਲੋਗੇ ਕਿ ਸਮਾਜ ਨਾਲ ਹੀ ਰਹੋਗੇ? ਸੱਚ ਦੱਸੋ ਬਣੋਗੇ ਲਾਲ, ਮੇਰੇ ਪਿਆਰੇ ਲਾਲ ਬਣੋਗੇ? ਸਾਹਿਬ ਗੁਰੂ ਗੋਬਿੰਦ ਸਿੰਘ ਜਦ ਲਾਲ ਬਣੇ, ਉਸਨੇ ਉਸ ਨੂੰ ਸੁੱਤ ਨਵਾਜਿਆ। ਗੁਰੂ ਪੀਰ ਪੈਗੰਬਰ ਭਗਤ ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈਆ। ਤੁਹਾਡੇ ਬਿਨਾਂ ਮੈਨੂੰ ਕੋਈ ਪੁੱਤ ਨਜ਼ਰ ਨਹੀਂ ਆਉਂਦਾ, ਕਿਉਂਕਿ ਜੋ ਮੈਨੂੰ ਪਿਆਰ ਕਰਦੇ ਨੇ, ਭਾਵੇਂ ਸਾਰੀ ਦੁਨੀਆ ਮੇਰੀ ਹੈ, ਉਹ ਮੇਰੇ ਸੁੱਤ ਦੁਲਾਰੇ ਨੇ। ਸੱਚ ਦੱਸੋ ਸੁਣੋਗੇ ਹਾਲ, ਮੇਰਾ ਵੀ ਕਦੀ ਹਾਲ ਸੁਣਦੇ ਜੋ।
ਆਪਣੇ ਮਾਂ-ਬਾਪ ਖੂਨ ਦਿਆਂ ਨੇ ਤੁਸੀਂ ਹਾਲ ਸੁਣਦੇ ਜੋ, ਭੈਣ ਭਰਾਵਾਂ ਨਾਲ ਸੁਣਦੇ ਜੋ, ਰਿਸ਼ਤੇਦਾਰਾਂ ਦਾ ਸੁਣਦੇ ਜੋ, ਹਾਲ ਸੁਣਦੇ ਜੋ, ਇੱਕ ਦੂਸਰੇ ਨੂੰ ਸੁਣਾਉਂਦੇ ਜੋ, ਕਦੀ ਮੇਰਾ ਵੀ ਹਾਲ ਸੁਣਿਆ? ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ, ਮੈਂ ਆਪਣਾ ਹਾਲ ਸੁਣਾਉਣਾ ਹੈ ਕਿ ਸਾਰੀ ਦੁਨੀਆ ਵੇਖੀ, ਮੇਰੇ ਪ੍ਰੇਮੀ ਪਿਆਰੇ ਤੋਂ ਬਿਨਾਂ ਮੈਨੂੰ ਕੋਈ ਯਾਦ ਨਹੀਂ ਕਰਦਾ। ਸਭ ਵਸਤਾਂ ਹੀ ਮੰਗਣ ਵਾਲੇ ਨੇ ਸੰਸਾਰ ਦੀਆਂ, ਜਿਹੜੀਆਂ ਸਦਾ ਨਹੀਂ ਰਹਿਣੀਆਂ। ਸੱਚ ਦੱਸੋ ਚੱਲੋਗੇ ਨਾਲ, ਮੇਰੇ ਨਾਲ ਚੱਲੋਗੇ? ਜਿੱਥੇ ਕੋਈ ਨਾ ਜਾਏ ਪਾਂਧੀ ਰਾਹੀ ਆ, ਕਿ ਸੰਸਾਰ ਦੇ ਵਿੱਚ ਸੰਸਾਰ ਦੀਆਂ ਆਕਾਸ਼ਾਂ ਤੱਕ ਹੀ ਰਹੋਗੇ, ਜਿੱਥੇ ਕੋਈ ਪਾਂਧੀ ਰਾਹੀ ਨਹੀਂ ਜਾਂਦਾ। ਵੇਖੋ ਕਬੀਰ ਇੱਥੋਂ ਆਪਣੀ ਦੇਹ ਨੂੰ ਛੱਡ ਕੇ ਕਿਸ ਤਰ੍ਹਾਂ ਸੱਚਖੰਡ ਆਇਆ, ਸਾਹਿਬ ਗੁਰੂ ਨਾਨਕ ਦੇਵ ਜੀ ਕਿਸ ਤਰ੍ਹਾਂ ਆਏ। ਤੁਸੀਂ ਇਹ ਸਰੀਰ ਛੱਡਣ ਤੋਂ ਬਾਅਦ ਜਾਂ ਇਸ ਵੇਲੇ ਵੀ ਤੁਸੀਂ ਕੀ ਤੁਸੀਂ ਕੋਈ ਆਣ ਕੇ ਜਿੱਥੇ ਕੋਈ ਪਾਂਧੀ ਰਾਹੀ ਨਹੀਂ ਜਾਂਦਾ ਮੇਰੇ ਕੋਲ ਜਾਓਗੇ ਸੱਚਖੰਡ ਦੇ ਵਿੱਚ? ਸੱਚ ਦੱਸੋ ਲਓਗੇ ਭਾਲ, ਮੈਨੂੰ ਲੱਭ ਲੋਗੇ? ਮੈਂ ਤੇ ਹਰ ਵਾਰੀ ਨਾਮ ਵੀ ਬਦਲ ਦੇਣਾ, ਆਪਣਾ ਫਰਮਾਨ ਬਾਣੀ ਵੀ ਬਦਲ ਦੇਣਾ, ਆਪਣਾ ਧਾਮ ਧਰਮ ਦੁਆਰਾ ਵੀ ਬਦਲ ਦੇਣਾ, ਆਪਣਾ ਨਿਸ਼ਾਨ ਵੀ ਹਰ ਵਾਰੀ ਚੇਂਜ ਕਰ ਦੇਣਾ ਹਾਂ, ਆਪਣਾ ਵਿਧਾਨ ਕਾਨੂੰਨ ਵੀ ਬਣਾ ਦੇ ਬਦਲ ਦੇਣਾ, ਆਪਣਾ ਵਿਵਾਨ ਨਵਾਂ ਸਰੀਰ ਬਣਾ ਲੈਣਾ ਹਾਂ, ਆਪਣਾ ਸਥਾਨ ਵੀ ਬਦਲ ਦੇਣਾ ਹਾਂ। ਤੋ ਇਸ ਕਰਕੇ ਮੈਂ ਜਿਹੜਾ ਹਰ ਚੀਜ਼ ਬਦਲ ਦੇਣਾ ਹਾਂ ਅਤੇ ਇਸੇ ਤਰ੍ਹਾਂ ਹੀ ਮੇਰਾ ਇਹ ਖੇਲ ਹੁੰਦਾ ਹੈ। ਮੈਨੂੰ ਭਾਲ ਲੋਗੇ? ਲੱਭਿਆ ਹੱਥ ਕਿਸੇ ਨਾ ਆਈਆ, ਕਿਉਂਕਿ ਮੈਂ ਜੋਤ ਸਰੂਪ ਹਾਂ। ਇਸ ਕਰਕੇ ਅੱਖ ਕੰਨ ਮੂੰਹ ਦੇ ਵਣਜਾਰੇ ਬਣ ਕੇ ਸੰਸਾਰ ਹੀ ਦੇਖੀ ਜਾਓਗੇ ਕਿ ਮੈਨੂੰ ਵੀ ਲੱਭੋਗੇ? ਸੱਚ ਦੱਸੋ ਮੰਨੋਗੇ? ਸਵਾਲ ਇਹ ਜਿਹੜਾ ਮੇਰਾ ਸਵਾਲ ਮੈਂ ਪਾਉਣਾ ਹਾਂ, ਇਹ ਮੰਨ ਲਓਗੇ? ਮੇਰੀ ਵੀ ਝੋਲੀ ਫੜੋਗੇ ਆਪਣੇ ਪ੍ਰੇਮ ਨਾਲ? ਖਾਲੀ ਝੋਲੀ ਤੁਹਾਡੇ ਅੱਗੇ ਡਾਈ ਆ ਕਿ ਸੰਸਾਰ ਨਾਲ ਹੀ ਪਿਆਰ ਕਰੀ ਜਾਓਗੇ। ਸੱਚ ਦੱਸੋ ਪ੍ਰੇਮ ਪਿਆਰ ਦੀ ਘਾਲਣਾ ਲਓਗੇ ਕਾਲ? ਸ੍ਰਿਸ਼ਟੀ ਮੇਰੀ ਸਾਜੀ ਹੈ, ਮੇਰਾ ਰੂਪ ਸਮਝ ਕੇ ਕਰੋ ਪਿਆਰ ਕਰੋਗੇ ਕਿ ਸੰਸਾਰ ਦੀਆਂ ਚੀਜ਼ਾਂ ਲਈ ਤੇ ਪ- ਪ੍ਰੇਮ ਦੀ ਘਾਲਣਾ ਕਰੋਗੇ? ਗੁਰਮੁਖ ਗੁਰਮੁਖ ਨਾਲ ਪਰਨਾਈਆ, ਜੋਤੀ ਜੋਤ ਸਰੂਪ। ਪਰ ਜੋਤੀ ਸਰਬ ਆਤਮਾਵਾਂ ਜਿੰਨੀਆਂ ਸੰਸਾਰ ਦੀਆਂ ਸਭ ਨੂੰ ਸਵਾਲ ਕਰ ਰਿਹਾ ਹੈ, ਕੌਣ ਜੋਤ ਸਰੂਪ ਜਿਹੜਾ ਸਦਾ ਜੋਤ ਸਰੂਪ ਨਿਰਗੁਣ ਜੋਤ ਅਕਾਲ ਪੁਰਖ ਜੋ ਸਭ ਦਾ ਇਸ਼ਟ ਹੈ, ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣੀ ਦਇਆ ਨਾਲ ਤੁਹਾਨੂੰ ਪੁੱਛਣ ਆਇਆ ਹੈ, ਪੁੱਛਣ ਆਇਆ ਸੱਚਾ ਮਾਹੀਆ ਹੈ। ਇਹ ਤੁਹਾਨੂੰ ਪੁੱਛਣ ਆਇਆ ਹੈ ਕਿ ਤੁਸੀਂ ਇਹ ਕਾਰਿਆ ਕਰ ਲੋਗੇ? ਵਾਕਿਆ ਤੁਸੀਂ ਮੇਰੇ ਨਾਲ ਨੇਹ ਰੱਖਦੇ ਜੋ, ਵਾਕਿਆ ਹੀ ਜੋ ਤੁਸੀਂ ਨਾਂ ਲੈਂਦੇ ਹੋ, ਕੋਈ ਸਿਫਤੀ ਨਾਂ ਲੈਂਦੇ ਹੋ, ਕੋਈ ਸੱਚਖੰਡ ਦਾ ਨਾਂ ਲੈਂਦੇ ਹੋ, ਇਹ ਜਿਹੜਾ ਸਮੇਂ ਸਮੇਂ ਦਿੱਤਾ, ਕੀ ਤੁਸੀਂ ਮੈਨੂੰ ਭਾਲ ਲੋਗੇ? ਤੋ ਇਹ ਸਵਾਲ ਹੈ ਸਾਰੀ ਸ੍ਰਿਸ਼ਟੀ ਨੂੰ।